ਹੁਣ ਤਾਂ ਕੋਈ ਟਾਵਾਂ ਟਾਵਾਂ ਘਰ ਰਹਿ ਗਿਆ ਵਿਰਲਾ ਹੀ, ਤੇ ਪਰ ਮਿਨਿਸਟਰ ਦੇ ਘਰੇ ਮੈਨੂੰ ਲੱਗਦਾ ਤੁਸੀਂ ਇਕਲੌਤੇ ਆ ਜਿਹਦੇ ਘਰੇ ਹੋਊ।
ਵਿਰਲਾ ਹੈ।
ਜਾਂ ਤਾਂ ਮੈਂ ਮਾਨ ਸਾਹਿਬ ਦੇ ਘਰੇ ਉੱਥੇ ਸੀਐਮ ਸਾਹਿਬ ਦੇ ਵੇਖ ਕੇ ਆਇਆ ਸੀ ਸਤੌਜ, ਦੇਸੀ ਕੰਮ ਹੈਗਾ, ਬੇਬੇ ਉੱਥੇ ਉਵੇਂ ਉਹਨੇ ਦੇਸੀ ਰੱਖਿਆ ਹੋਇਆ, ਬੇਬੇ ਵੀ ਸਾਰਾ ਕੰਮ ਐਂ ਕਰਦੀ ਆ।
ਆ ਉਹਨਾਂ ਦਾ ਵੀ ਦੇਸੀ ਕੰਮ ਹੈ। ਹਾਂ, ਉਹ ਬੇਬੇ ਬਹੁਤ ਕਰਦੀ ਆ, ਬੇਬੇ ਬਹੁਤ ਕਰਦੀ।
ਉਹਨਾਂ ਦੇ ਜਾਂ ਮੈਂ ਬਹੁਤ ਸਾਦਾ ਤੇ ਦੇਸੀ ਵੇਖ ਕੇ ਆਇਆ ਸੀ, ਜਾਂ ਹੁਣ ਪੋਲੀਟੀਕਲ ਸਿਸਟਮ 'ਚ ਤੁਹਾਡੇ ਘਰੇ ਮੈਂ ਆਹ ਚੀਜ਼ ਵੇਖੀ ਹੈ।
ਹਾਂ ਹਾਂ
ਨਹੀਂ ਤਾਂ ਬਹੁਤ ਘੱਟ ਰਹਿ ਗਿਆ ਇਹ ਸਿਸਟਮ।
ਹਾਂ, ਲੋਕ ਜਦ ਹਟ ਹੀ ਗਏ ਇਹਨਾਂ ਕੰਮਾਂ।
ਹਾਂ, ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਖਾਣਾ ਘਰ ਦਾ ਤੇ ਸਾਦਾ ਖਾ ਰਿਹਾ ਨਾ, ਇਹਦਾ ਸਟੈਂਡਰਡ ਨਾਲ ਕੋਈ ਲੈਣ ਦੇਣ ਨਹੀਂ।
ਤੁਸੀਂ
ਮੈਨੂੰ ਲੱਗਦਾ ਇਹ ਟੌਪ ਦਾ ਸਟੈਂਡਰਡ ਇਹੀ ਹੈ ਜਿਹੜਾ ਘਰ ਦਾ ਖਾ ਰਿਹਾ।
ਤੇ ਪ੍ਰਸ਼ਾਦਾ ਬਣਨਾ ਨਾ, ਉਹਦਾ ਟੇਸਟ ਹੀ ਵੱਖਰਾ ਜੀ।
ਹੂੰ
ਬੱਚੇ ਅਮਰੀਕਾ ਤੋਂ ਆਏ ਆ, ਇਹ ਮੇਰੇ ਪੋਤੇ ਆ, ਇਹ ਵੀ ਇੱਥੇ ਬਹਿ ਕੇ ਖਾਂਦੇ ਆ।
ਅੱਛਾ, ਅਰੇ ਵਾਹ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ, ਠੀਕ ਹੋ?
ਆਏ ਬੜਾ ਅੰਕਲ ਸਤਿ ਸ਼੍ਰੀ ਅਕਾਲ ਬੁਲਾਓ। ਅੰਕਲ ਆਏ ਬੜਾ, ਸਤਿ ਸ਼੍ਰੀ ਅਕਾਲ ਬੁਲਾਓ। ਹਾਂ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ।
ਅਰੇ ਵਾਹ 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 ਵਾਹ, ਕੀ ਨਾਂ ਤੁਹਾਡਾ?
ਇਹ
ਅਵਿਨਾਸ਼।
ਓ ਵੈਰੀ ਗੁੱਡ।
ਹਾਂ, ਤੇ ਇਹ ਵੀ ਇੱਥੇ ਬਹਿ ਕੇ ਦਾਦੀ ਦੇ ਕੋਲ ਇੱਥੇ ਬਹਿ ਕੇ ਖਾਂਦੇ ਆ।
ਹਾਂ
ਸਾਗ ਇੱਥੇ ਬਣੂ।
ਜੀ,
ਸਾਡਾ ਬੇਟਾ ਟੇਬਲ ਤੇ ਨਹੀਂ ਖਾਂਦਾ।
ਅੱਛਾ, ਇਹ ਟੇਬਲ ਤੇ ਨਹੀਂ ਖਾਂਦਾ, ਇਹ ਚੁੱਲ੍ਹੇ ਤੇ ਬਹਿ ਕੇ ਖਾਂਦਾ
ਇਹ ਵੇਖ ਲਓ। ਸੋਢੀ ਸਾਹਿਬ ਆ ਜਾਓ, ਤੁਸੀਂ ਆਇਓ, ਤੁਸੀਂ ਤੁਹਾਨੂੰ ਦੇਸੀ ਆਪਣਾ ਚੁੱਲ੍ਹੇ ਜਿੱਦਾਂ ਹੀ ਖਾਣਾ ਬਣਾਉਂਦੇ ਆ।
ਜੀ। ਜਿਹੜਾ ਤੁਸੀਂ ਉੱਥੇ ਪੋਲੀ ਹਾਊਸ ਜ਼ਿਕਰ ਕਰ ਰਹੇ ਸੀ, ਠੀਕ, ਵਾਹ,
ਹਾਂ, ਉਹ ਮੇਰੀ ਵਾਈਫ ਨੇ ਆਪੇ ਬਣਾਇਆ ਇੱਥੇ ਹੀ ਸਾਗ, ਰੋਟੀਆਂ।
ਹਾਂ, ਵੈਰੀ ਗੁੱਡ।
ਆਹ ਦੇਖੋ ਇਕੱਠਾ ਪਾ ਰਿਹਾ, ਸਮਝਦੇ ਕਿ ਨਹੀਂ ਗੱਲ?
ਇਹ ਮੈਨੂੰ ਲੱਗਦਾ ਬਹੁਤ ਸਾਰੇ ਵੇਖਣ ਵਾਲਿਆਂ ਨੂੰ ਵੀ ਪੁਰਾਣਾ ਦੌਰ ਯਾਦ ਆ ਯਾਦ ਆ ਗਿਆ ਹੋਣਾ ਧਾਲੀਵਾਲ ਸਾਹਿਬ।
ਹਾਂ ਹਾਂ,
ਹੁਣ ਤਾਂ ਕੋਈ ਟਾਵਾਂ ਟਾਵਾਂ ਘਰ ਰਹਿ ਗਿਆ ਵਿਰਲਾ ਹੀ, ਤੇ ਪਰ ਮਿਨਿਸਟਰ ਦੇ ਘਰੇ ਮੈਨੂੰ ਲੱਗਦਾ ਤੁਸੀਂ ਇਕਲੌਤੇ ਆ ਜਿਹਦੇ ਘਰੇ ਹੋਊ।
ਵਿਰਲਾ ਹੈ।
ਜਾਂ ਤਾਂ ਮੈਂ ਮਾਨ ਸਾਹਿਬ ਦੇ ਘਰੇ ਉੱਥੇ ਸੀਐਮ ਸਾਹਿਬ ਦੇ ਵੇਖ ਕੇ ਆਇਆ ਸੀ ਸਤੌਜ, ਦੇਸੀ ਕੰਮ ਹੈਗਾ, ਬੇਬੇ ਉੱਥੇ ਉਵੇਂ ਉਹਨੇ ਦੇਸੀ ਰੱਖਿਆ ਹੋਇਆ, ਬੇਬੇ ਵੀ ਸਾਰਾ ਕੰਮ ਐਂ ਕਰਦੀ ਆ।
ਆ ਉਹਨਾਂ ਦਾ ਵੀ ਦੇਸੀ ਕੰਮ ਹੈ। ਹਾਂ, ਉਹ ਬੇਬੇ ਬਹੁਤ ਕਰਦੀ ਆ, ਬੇਬੇ ਬਹੁਤ ਕਰਦੀ।
ਉਹਨਾਂ ਦੇ ਜਾਂ ਮੈਂ ਬਹੁਤ ਸਾਦਾ ਤੇ ਦੇਸੀ ਵੇਖ ਕੇ ਆਇਆ ਸੀ, ਜਾਂ ਹੁਣ ਪੋਲੀਟੀਕਲ ਸਿਸਟਮ 'ਚ ਤੁਹਾਡੇ ਘਰੇ ਮੈਂ ਆਹ ਚੀਜ਼ ਵੇਖੀ ਹੈ।
ਹਾਂ ਹਾਂ
ਨਹੀਂ ਤਾਂ ਬਹੁਤ ਘੱਟ ਰਹਿ ਗਿਆ ਇਹ ਸਿਸਟਮ।
ਹਾਂ, ਲੋਕ ਜਦ ਹਟ ਹੀ ਗਏ ਇਹਨਾਂ ਕੰਮਾਂ।
ਹਾਂ, ਕਿਉਂਕਿ ਮੰਤਰੀਆਂ ਦੇ ਘਰੇ ਤਾਂ ਕਦੇ ਵੀ ਐਕਸਪੈਕਟ ਨਹੀਂ ਕਰ ਸਕਦੇ ਤੁਸੀਂ, ਤੁਹਾਡੇ ਤਾਂ ਨੌਕਰ ਚਾਕਰ ਤੁਰੇ ਫਿਰਦੇ ਸਾਰਾ ਕੁਝ ਤੇ ਫਿਰ।
ਲੋਕ ਲੱਸੀ ਬਣਾਉਣ ਹਟ ਗਏ। ਨਾ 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 ਨਾ, ਮੰਤਰੀ ਯਾਰ, ਮੰਤਰੀ ਥੋੜੇ, ਆਪਾਂ ਤਾਂ ਯਾਰ ਸੇਵਾ ਕਰਨ ਆਏ ਲੋਕਾਂ ਦੀ।
ਹਾਂ,
ਆਏ ਕਿਹੜੇ ਥੀਮ ਨਾਲ? ਅਸੀਂ ਤਾਂ ਅਮਰੀਕਾ ਵਰਗਾ ਦੇਸ਼ ਛੱਡ ਕੇ ਆਏ ਆ ਕਿ ਪੰਜਾਬ ਦਾ ਭਲਾ ਕਰਨਾ, ਲੋਕਾਂ ਦੀ ਸੇਵਾ ਕਰਨੀ ਹੈ।
ਨਹੀਂ, ਮੈਨੂੰ ਬੜੀ ਚੰਗੀ ਗੱਲ ਲੱਗੀ ਹੈ ਕਿ ਤੁਸੀਂ ਬੜਾ ਤੁਸੀਂ ਪਰ ਧਾਲੀਵਾਲ ਸਾਹਿਬ, ਲੋਕਾਂ ਨੇ ਨਾ ਮੈਨੂੰ ਲੱਗਦਾ ਕਿ ਆਹ ਚੀਜ਼ਾਂ ਨਾਲ ਟੁੱਟ ਕੇ ਉਹਨਾਂ ਨੇ ਸਟੈਂਡਰਡ ਸਮਝ ਲਿਆ, ਮਤਲਬ ਵੀ ਆਹ ਜੀ ਆਹ ਫਲਾਨਾ ਜੀ ਸਾਡੇ ਕਿਚਨ ਬੜਾ ਟੌਪ ਦਾ ਜੀ, ਅਸੀਂ ਉਹ ਤੇ ਯੂਜ਼ ਕਰਦੇ, ਅਸੀਂ ਆਹ ਭਾਂਡਾ ਵਰਤਦੇ।
ਹਾਂ, ਐਵੇਂ
ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਖਾਣਾ ਘਰ ਦਾ ਤੇ ਸਾਦਾ ਖਾ ਰਿਹਾ ਨਾ, ਇਹਦਾ ਸਟੈਂਡਰਡ ਨਾਲ ਕੋਈ ਲੈਣ ਦੇਣ ਨਹੀਂ।
ਤੁਸੀਂ
ਮੈਨੂੰ ਲੱਗਦਾ ਇਹ ਟੌਪ ਦਾ ਸਟੈਂਡਰਡ ਇਹੀ ਹੈ ਜਿਹੜਾ ਘਰ ਦਾ ਖਾ ਰਿਹਾ।
ਜਿਹੜਾ ਇਹ ਇਹ ਲੋਹ ਦੇ ਉੱਤੇ ਪ੍ਰਸ਼ਾਦਾ ਬਣਨਾ ਨਾ, ਉਹਦਾ ਟੇਸਟ ਹੀ ਵੱਖਰਾ ਜੇ।
ਹੂੰ ਟੇਸਟ ਵੱਖਰਾ।
ਤੁਹਾਨੂੰ ਹੁਣੇ ਲੰਚ ਕਰਾਉਂਦੇ, ਉਹਦਾ ਟੇਸਟ ਹੀ ਵੱਖਰਾ।
ਹੂੰ ਜੀ, ਬਿਲਕੁਲ, ਉਹਦਾ ਟੇਸਟ ਵੱਖਰਾ।
ਜਦੋਂ ਲਾਉਣਗੇ ਨਾ, ਇੱਥੇ ਜਿਹੜੀ ਦਾਲ ਬਣਦੀ ਆ ਉਹਦਾ ਟੇਸਟ ਹੀ ਬਦਲ ਜਾਂਦਾ। ਹਾਂ, ਉਹਦਾ ਟੇਸਟ ਹੀ ਵੱਖਰਾ। ਜਿੱਦਾਂ ਉਹ ਅੱਜ ਕੱਲ੍ਹ ਸ਼ਹਿਰੀ ਕਹਿੰਦੇ ਸਲੋ ਕੁੱਕਰ ਲਿਆ ਜੀ ਅਸੀਂ।
ਸਲੋ ਕੁੱਕਰ ਲਿਆ।
ਹਾਂ, ਤੇ ਉਹ ਸਹਿ ਸਹਿ ਪਾ ਦੇ ਦਿੰਦੇ ਆਪਾਂ। ਇਹ ਇਹ ਦੇਖੋ ਤੁਸੀਂ
ਅਸਲ ਪਿੰਡ ਕੀ ਸੀ? ਆਹੀ ਪਿੰਡ ਸੀ ਬੇਸਿਕਲੀ।
ਆਹ ਹੀ ਭਿੰਡੀ, ਸਮਝੇ ਕਿ ਨਹੀਂ?
ਤੁਸੀਂ ਚੰਗਾ ਖਾ ਰਹੇ ਹੋ, ਹੈਲਦੀ ਖਾ ਰਹੇ ਹੋ। ਅੱਗ ਤੇ ਬਣੇ ਦਾ ਤੇ ਗੈਸ ਤੇ ਬਣੇ ਦਾ ਖਾਣੇ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਹਾਂ ਹਾਂ ਹਾਂ
ਅਸੀਂ ਵੀ ਘਰੇ ਹੁਣੇ ਨਾ ਉਹ ਭੱਠੀ ਸ਼ੁਰੂ ਕੀਤੀ ਆ ਬਾਲਣ ਤੇ, ਤੇ ਅਸੀਂ ਉਹ ਤੌੜੀ 'ਚ ਬਣਾਉਣੀ ਸ਼ੁਰੂ ਕੀਤੀ ਦਾਲ, ਮੇਰੇ ਮੇਰੀ ਵਾਈਫ ਨੇ, ਤੇ ਉਹਦੇ ਸਵਾਦ ਦਾ ਜ਼ਮੀਨ ਆਸਮਾਨ ਦਾ ਫਰਕ ਆ।
ਹਾਂ, ਬਾਲਣ ਦੇ। ਹਾਂ ਹਾਂ
ਕੁੱਕਰ 'ਚ ਬਣੀ ਸਬਜ਼ੀ ਤੇ ਤੌੜੀ 'ਚ ਬਣੀ, ਉਹਦਾ ਬਹੁਤ ਫਰਕ ਹੈਗਾ।
ਹਾਂ, ਆ ਜਾ, ਆ ਗਿਆ। ਆ ਦੇਖੋ, ਇਹ ਬੱਚੇ ਅਮਰੀਕਾ ਤੋਂ ਆਏ ਆ, ਇਹ ਮੇਰੇ ਪੋਤੇ ਆ, ਇਹ ਵੀ ਇੱਥੇ ਬਹਿ ਕੇ ਖਾਂਦੇ ਆ।
ਅੱਛਾ, ਅਰੇ ਵਾਹ, ਹਾਂਜੀ,
ਆਏ ਬੜਾ ਅੰਕਲ ਸਤਿ ਸ਼੍ਰੀ ਅਕਾਲ ਬੁਲਾਓ।
ਅੰਕਲ ਆਏ ਬਸ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹਾਂ, ਸਤਿ ਸ਼੍ਰੀ ਅਕਾਲ ਬਸ, ਸਤਿ ਸ਼੍ਰੀ ਅਕਾਲ।
ਠੀਕ ਹੋ? ਅਰੇ ਵਾਹ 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 ਵਾਹ, ਕੀ ਨਾਂ ਤੁਹਾਡਾ?
ਇਹ
ਅਵਿਦਾਸ।
ਓ ਵੈਰੀ ਗੁੱਡ।
ਹਾਂ, ਤੇ ਇਹ ਵੀ ਇੱਥੇ ਬਹਿ ਕੇ ਦਾਦੀ ਦੇ ਕੋਲ ਇੱਥੇ ਬਹਿ ਕੇ ਖਾਂਦੇ ਆ ਬੱਚੇ, ਦੂਜਾ ਵੀ ਵੱਡਾ ਵੀ ਆਉਣ ਵਾਲਾ।
ਹਾਂ ਭੈਣ ਜੀ ਹੁਣ ਸਾਗ ਡੂੰਗੀ ਜਾਂਦੇ, ਸਾਗ ਬੰਨ।
ਆ ਸਾਗ ਸਾਗ ਇੱਥੇ ਬਣਨਾ। ਹਾਂ ਹਾਂ, ਸਾਗ ਇੱਥੇ ਬਣੂ।
ਇਹ ਸਾਡਾ ਬੇਟਾ ਟੇਬਲ ਤੇ ਨਹੀਂ ਖਾਂਦਾ, ਇੱਥੇ ਖਾਣੀ ਆ,
ਅੱਛਾ, ਇਹ ਟੇਬਲ ਤੇ ਨਹੀਂ ਖਾਂਦਾ, ਇਹ ਚੁੱਲ੍ਹੇ ਤੇ ਬਹਿ ਕੇ ਖਾਂਦਾ।
ਇਹ ਵੇਖ ਲਓ।
ਇੱਥੇ ਫੁਲਕਾ ਖਾਣਾ। ਔਰ ਜ਼ਬਰਦਸਤੀ ਵੀ ਜੇ ਅਸੀਂ ਕਈ ਵਾਰੀ ਕਣਕ ਦੀ ਰੋਟੀ ਬਣਾਉਂਦੇ ਆ ਤੇ ਇਹ ਫੇਰ ਕਹੂਗਾ ਕਿ ਨਹੀਂ, ਮੈਂ ਜੈਲੋ ਰੋਟੀ ਖਾਣੀ ਆ,
ਬਹੁਤ ਵਧੀਆ। ਹਾਂ,
ਮੱਕੀ ਦੀ।
ਅੱਛਾ, ਮੱਕੀ ਦੀ ਮੱਕੀ ਦੀ ਰੋਟੀ ਖਾਂਦਾ ਹੈ।
ਮੱਕੀ ਦੀ ਖਾਣੀ। ਇੱਕ ਦਿਨ ਇਹ ਕਹਿੰਦਾ ਸੀ ਮੈਂ ਪਿੰਕ ਰੋਟੀ ਖਾਣੀ ਆ, ਤਾਂ ਅਸੀਂ ਫਿਰ ਚੁਕੰਦਰ ਲਿਆਂਦੀ ਪੱਟ ਕੇ, ਉਹਦਾ ਜੂਸ ਕੱਢ ਕੇ ਇਹਦੇ ਜੋਗੀ ਪਿੰਕ ਰੋਟੀ ਬਣਾਈ।
ਬੀਟ ਰੂਟ ਚਿੱਲਾ ਜਿਹਨੂੰ ਕਹਿ ਦਿੰਦੇ ਆਪਾਂ, ਹੈਂ।
ਹਾਂ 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 ਹਾਂ।